ਭਗਤ ਰਵਿਦਾਸ ਜੀ, ਇਹਨਾਂ ਦੀ ਬਾਣੀ 40 ਸ਼ਬਦ 41ਵਾਂ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦਰਜ ਹੈ। ਜਿਨ੍ਹਾਂ ਭਗਤਾਂ ਦੀ ਬਾਣੀ ਦਰਜ ਹੈ ਉਹ ਗੁਰੂ ਰੂਪ ਹੋ ਗਏ। ਜੇ ਆਪਾਂ ਗੁਰੂ ਰਵਿਦਾਸ ਜੀ ਮਹਾਰਾਜ ਵੀ ਕਹਿ ਦਾਂਗੇ ਤਾਂ ਵੀ ਕੋਈ ਫਰਕ ਨਹੀਂ ਹੈ, ਜਦੋਂ ਹੋਈ ਗੁਰੂ ਰੂਪ ਹੋ ਗਏ। ਇਹਨਾਂ ਦਾ ਪ੍ਰਕਾਸ਼ ਉਦੋਂ ਹੋਇਆ ਜਦੋਂ ਭਗਤੀ ਮਾਰਗ ਸਿਖਰ ਤੇ ਸੀ। ਸਦੀ ਦੇ ਮੱਧ ਦੇ ਵਿੱਚ ਬੜੇ ਬੜੇ ਸੰਤ ਮਹਾਤਮਾ, ਸਤਿਗੁਰ ਕਬੀਰ ਜੀ, ਉਹ ਵੀ ਸਤਿਗੁਰ ਰਵਿਦਾਸ ਜੀ ਮਹਾਰਾਜ ਦੇ ਸਮੇਂ ਹੋਏ। ਕੁਟੀਆ ਦੇ ਥੋੜ੍ਹੀ ਦੂਰੀ ਤੇ ਹੀ ਉਹਨਾਂ ਦੀ ਕੁਟੀਆ ਸੀ, ਇਕੱਠੇ ਰਹਿੰਦੇ ਸੀ। ਇੱਕ ਵਾਰੀ ਮਹਾਰਾਜ ਜਦੋਂ ਸਰਦਾਰ ਪਰਬਤ ਤੇ ਗਏ, ਇਹ ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਆਉਂਦਾ, ਕਿਉਂ ਸਮਾਂ ਥੋੜਾ, ਸਤਸੰਗ ਵਿੱਚ ਲਾਹਾ ਆਪਾਂ ਜ਼ਿਆਦਾ ਲੈਣਾ, ਧਿਆਨ ਬਣਾ ਕੇ ਰੱਖਣਾ। ਜਦੋਂ ਮਹਾਰਾਜ ਸਰਦਾਰ ਪਰਬਤ ਤੇ ਗਏ, ਭਾਈ ਮਰਦਾਨਾ ਜੀ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਇੱਥੇ ਤਾਂ ਕੋਈ ਆ ਨਹੀਂ ਸਕਦਾ, ਸੱਚੇ ਪਾਤਸ਼ਾਹ ਆਪਾਂ ਕਿੱਦਾਂ ਆ ਗਏ? ਗੁਰੂ ਨਾਨਕ ਸਾਹਿਬ ਕਹਿੰਦੇ ਆਪਾਂ ਨੂੰ ਕਰਤਾਰ ਲੈ ਕੇ ਆਇਆ, ਉਹ ਪਰਮੇਸ਼ਰ ਲੈ ਕੇ ਆਇਆ। ਫਿਰ ਭਾਈ ਮਰਦਾਨਾ ਜੀ ਨੇ ਸਵਾਲ ਕੀਤਾ, ਮਹਾਰਾਜ ਇਹ ਜਿਹੜਾ ਸਰਦਾਰ ਪਰਬਤ ਹੈ, ਇੱਥੇ ਇਹ ਸਰੀਰ ਨਾਲ ਆਉਣਾ ਬੜਾ ਔਖਾ, ਮਾਤ ਲੋਕ ਤੋਂ ਹੋਰ ਵੀ ਕੋਈ ਭਗਤ ਆਏ ਨੇ ਇੱਥੇ? ਉਸ ਵੇਲੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ ਦੋ ਭਗਤ ਆਏ ਇੱਥੇ ਸਰਦਾਰ ਪਰਬਤ ਤੇ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਕਿਹੜੇ? ਤਾਂ ਉਸ ਵੇਲੇ ਗੁਰੂ ਨਾਨਕ ਸਾਹਿਬ ਕਹਿੰਦੇ ਇੱਕ ਭਗਤ ਰਵਿਦਾਸ ਜੀ ਤੇ ਭਗਤ ਕਬੀਰ ਜੀ, ਦੋ ਪਹੁੰਚੇ ਨੇ ਇੱਥੇ। ਗੱਜ ਕੇ ਆਖੋ ਸਤਨਾਮ। ਇੰਨੀ ਭਗਤੀ ਕੀਤੀ। ਜਿਹੜਾ ਰੱਬ ਹੈ ਨਾ, ਉਹ ਸਿੱਧਿਆਂ ਨੂੰ ਮਿਲਦਾ। ਜਿੰਨਾ ਮਨ ਨੂੰ ਨਿਰਮਲ ਕਰ ਲਓਗੇ, ਰੱਬ ਦੇ ਨੇੜੇ ਜਾਓਗੇ। ਬਹੁਤ ਭਗਤਾਂ ਦੀਆਂ ਕਥਾ ਕਹਾਣੀਆਂ ਸੁਣਦੇ ਹੋ। ਭਗਤ ਰਵਿਦਾਸ ਜੀ ਤੋਂ ਪਹਿਲਾਂ ਵੀ ਭਗਤ ਹੋਏ, ਜਿਨ੍ਹਾਂ ਨੂੰ ਪਰਮੇਸ਼ਰ ਮਿਲਿਆ ਮਨ ਦੀ ਨਿਰਮਲਤਾ ਕਰਕੇ, ਨਾਮਦੇਵ, ਕਬੀਰ, ਤਰਲੋਚਨ, ਸਧਨਾ ਸੈਨ ਤਰੈ। ਪੰਜ ਭਗਤਾਂ ਦੇ ਨਾਮ ਗੁਰੂ ਰਵਿਦਾਸ ਜੀ ਮਹਾਰਾਜ ਲੈਂਦੇ। ਅਗੰਮੀ ਜੋਤ ਆਈ ਦੁਨੀਆ ਨੂੰ ਤਾਰਨ ਵਾਸਤੇ। ਜਦੋਂ ਮਹਾਰਾਜ ਦੇਖਦੇ ਵੀ ਪਾਪ ਜ਼ਿਆਦਾ ਵੱਧ ਰਿਹਾ, ਸਾਧ ਰੂਪ ਆਪਣਾ ਤਨ ਧਾਰਿਆ। ਰੱਬ ਬੰਦੇ ਦੇ ਰੂਪ 'ਚ ਹੀ ਆਉਂਦਾ, ਸਾਧੂ ਦੇ ਰੂਪ 'ਚ ਆਉਂਦਾ। ਗੁਰਬਾਣੀ 'ਚ ਲਿਖਿਆ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਿਛ ਨਾ। ਕੋਈ ਫਰਕ ਨਹੀਂ। ਜੇ ਆਪਾਂ ਆਪਣੇ ਸਰੀਰਾਂ ਵੱਲ ਨਿਗਾਹ ਮਾਰੀਏ, ਜਿਹੜਾ ਬੰਦੇ ਨੂੰ ਸਰੀਰ ਦਿੱਤਾ, ਇਹ ਮਹਾਰਾਜ ਨੇ ਆਪਣੇ ਵਰਗਾ ਹੀ ਦਿੱਤਾ। ਧਿਆਨ ਦੇਣਾ, ਇਹ ਬੰਦਾ ਰੱਬ ਰੂਪ ਹੀ ਹੈ, ਪਰ ਇਹਨੂੰ ਆਪਣੀ ਕੀਮਤ ਦਾ ਨਹੀਂ ਪਤਾ ਵੀ ਮੇਰੀ ਕੀਮਤ ਕੀ ਹੈ। 500 500, 1000 1000 ਦੂਜੇ ਬੰਦੇ ਤੋਂ ਮੰਗਦਾ ਫਿਰਦਾ, ਦਈਂ ਯਾਰ 500 ਰੁਪਇਆ, ਦਈਂ 1000 ਰੁਪਇਆ, ਕਿ ਉਹਨੂੰ ਆਪਣੀ ਕੀਮਤ ਦਾ ਹੀ ਨਹੀਂ ਪਤਾ ਵੀ ਮਹਾਰਾਜ ਨੇ ਤੈਨੂੰ ਬਾਦਸ਼ਾਹੀ ਬਖਸ਼ੀ ਹੈ, ਤੈਨੂੰ ਆਪਣਾ ਰੂਪ ਦਿੱਤਾ ਮਹਾਰਾਜ ਨੇ। ਜੇ ਇਨਸਾਨ ਨਾਮ ਜਪੇ ਤਾਂ ਇਹ ਰੱਬ ਰੂਪ ਹੋ ਜਾਂਦਾ। ਜਦੋਂ ਇਨਸਾਨ ਭਗਤੀ ਸ਼ੁਰੂ ਕਰਦਾ, ਉਦੋਂ ਦੋ ਹੁੰਦੇ ਨੇ, ਇੱਕ ਭਗਤ ਤੇ ਇੱਕ ਭਗਵਾਨ। ਜਦੋਂ ਇਨਸਾਨ ਭਗਤੀ ਸ਼ੁਰੂ ਕਰਦਾ, ਰੱਬ ਵਾਲੇ ਪਾਸੇ ਤੁਰਦਾ, ਉਦੋਂ ਦੋ ਹੁੰਦੇ ਨੇ, ਇੱਕ ਭਗਤ ਤੇ ਇੱਕ ਭਗਵਾਨ। ਜਿਉਂ-ਜਿਉਂ ਇਨਸਾਨ ਭਗਤੀ ਕਰਦਾ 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 ਉਹ ਅਵਸਥਾ ਤੱਕ ਪਹੁੰਚ ਜਾਂਦਾ ਜਿੱਥੇ ਦੁਐ ਤੇ ਏਕ ਰੂਪ ਹਵੈ ਗਇਓ, ਜਿੱਥੇ ਫਰਕ ਨਹੀਂ ਰਹਿ ਜਾਂਦਾ ਕੋਈ। ਮਨਸੂਰ ਨੇ ਕਿਹਾ ਸੀ ਅਨਲ ਹੱਕ। ਅਨਲ ਹੱਕ ਦਾ ਮਤਲਬ ਹੈ ਵੀ ਮੈਂ ਖੁਦਾ। ਕਿਸੇ ਅਵਸਥਾ ਜਾ ਕੇ ਕਿਹਾ। ਵੇਦਾਂ ਵਿੱਚ ਵੀ ਲਿਖਿਆ ਅਹੰ ਬ੍ਰਹਮ ਅਸਮੀ। ਅਹੰ ਬ੍ਰਹਮ ਅਸਮੀ ਦਾ ਮਤਲਬ ਮੈਂ ਪਰਮਾਤਮਾ। ਜਦੋਂ ਬੰਦਾ ਉਸ ਅਵਸਥਾ ਤੱਕ ਪਹੁੰਚਦਾ, ਫਿਰ ਰੱਬ ਤੇ ਬੰਦੇ 'ਚ ਫਰਕ ਨਹੀਂ ਕੋਈ ਰਹਿ ਜਾਂਦਾ। ਤਾਂ ਹੀ ਕਈ ਵਾਰੀ ਮਹਾਂਪੁਰਖ ਕਹਿੰਦੇ, ਜਦੋਂ ਉਸ ਅਵਸਥਾ ਤੱਕ ਪਹੁੰਚਦੇ, ਉਹ ਭਾਈ ਰੱਬ ਨਹੀਂ ਕਰਦਾ, ਅਸੀਂ ਕਰਦੇ ਹਾਂ।
ਉਹ ਤਾਂ ਸੁੰਨ ਸਮਾਧ ਹੈ, ਉਹ ਤਾਂ ਜੋਤ ਰੂਪ ਹੈ, ਉਹਨੂੰ ਕੀ ਲੋੜ ਹੈ? ਕਈ ਮਹਾਂਪੁਰਖ ਫਿਰ ਇਦਾਂ ਬਚਨ ਕਰਦੇ, ਭਾਈ ਅਸੀਂ ਕਰਦੇ ਹਾਂ ਜੋ ਕਰਦੇ ਹਾਂ, ਸ੍ਰਿਸ਼ਟੀ ਤਾਂ ਅਸੀਂ ਚਲਾਉਂਦੇ ਹਾਂ। ਇਹ ਅਵਸਥਾ ਹੁੰਦੀ ਹੈ ਜਦੋਂ ਇਨਸਾਨ, ਇਹੀ ਆਨੰਦ ਹੈ। ਤਾਂ ਹੀ ਤਾਂ ਮਹਾਰਾਜ ਨੇ ਕਿਹਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸੁਖਮਨੀ ਸਾਹਿਬ ਚ ਮਹਾਰਾਜ ਕਹਿੰਦੇ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਕੋਈ ਰਾਜਾ ਵੀ ਹੋਵੇ ਨਾ, ਉਹ ਵੀ ਦੁਖੀ ਹੈ ਨਾਮ ਤੋਂ ਬਿਨਾਂ। ਪਰ ਸੁਖੀ ਕੌਣ ਹੈ? ਹਰ ਕਾ ਨਾਮ ਜਪਤ ਹੋਏ ਸੁਖੀਆ। ਜਦੋਂ ਇਨਸਾਨ ਨਾਮ ਜਪਦਾ, ਜੋ ਗੁਰੂ ਵੱਲੋਂ ਮਿਲਿਆ ਹੋਵੇ, ਕੁਛ ਵੀ ਮਿਲਿਆ ਹੋਵੇ। ਕਬੀਰ ਸਾਹਿਬ ਨੂੰ ਰਾਮ ਰਾਮ ਮਿਲਿਆ ਸੀ। ਜਦੋਂ ਸਵਾਮੀ ਰਾਮਾਨੰਦ ਨੇ ਕਿਹਾ, ਉੱਠ ਰਾਮ ਕੇ ਰਾਮ ਕਹੋ, ਉਹ ਕਹਿੰਦੇ ਸਤ ਬਚਨ ਮਹਾਰਾਜ, ਬਸ ਨਿਬੜ ਗਈ ਗੱਲ, ਰਾਮ ਰਾਮ ਸ਼ੁਰੂ ਕਰਤਾ। ਵਾਹਿਗੁਰੂ ਵਾਹਿਗੁਰੂ ਮਿਲਿਆ, ਭਾਵੇਂ ਰਾਮ ਰਾਮ ਮਿਲਿਆ, ਕੁਛ ਵੀ ਜੋ ਗੁਰੂ ਵੱਲੋਂ ਮਿਲਿਆ, ਜਦੋਂ ਉਹ ਸ਼ਬਦ ਦਾ ਇਨਸਾਨ ਜਾਪ ਕਰਦਾ, ਇੱਕ ਅਵਸਥਾ ਐਸੀ ਆਉਂਦੀ ਹੈ, ਰੱਬ ਤੇ ਭਗਤ 'ਚ ਫਰਕ ਨਹੀਂ ਕੋਈ ਰਹਿ ਜਾਂਦਾ। ਗੱਜ ਕੇ ਆਖੋ ਸਤਨਾਮ। ਇੱਕੋ ਹੀ ਗੱਲ ਬਣ ਜਾਂਦੀ ਹੈ। ਤੇ ਜਦੋਂ ਮਹਾਰਾਜ ਫਿਰ ਭਗਤਾਂ ਦੇ ਰੂਪ ਦੇ ਵਿੱਚ ਆਉਂਦੇ ਦੁਨੀਆ ਤੇ, ਦੁਨੀਆ ਨੂੰ ਤਾਰਨ ਵਾਸਤੇ, ਭਗਤੀ ਦੀ ਜਾਗ ਲਾਉਣ ਵਾਸਤੇ, ਸਾਧ ਸੰਗਤ ਆਉਣਾ ਪੈਂਦਾ ਪਰਮੇਸ਼ਰ ਨੂੰ। ਅੱਜ ਆਪਾਂ ਗੁਰੂ ਰਵਿਦਾਸ ਮਹਾਰਾਜ ਇੱਕ ਐਸੀ ਅਗੰਮੀ ਜੋਤ ਸੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਕਹਿ ਦਿੱਤਾ। ਕੀ ਕਿਹਾ? ਵੀ ਇਹ ਮਾਇਆ ਤੋਂ ਨਿਰਲੇਪ ਨੇ। ਗੱਜ ਕੇ ਆਖੋ ਸਤਨਾਮ। ਮਾਇਆ ਤੋਂ ਨਿਰਲੇਪ, ਧਿਆਨ ਨਹੀਂ ਸੀ ਦਿੰਦੇ ਮਹਾਰਾਜ ਮਾਇਆ ਵੱਲ। ਜੋ ਕਿਰਤ ਪਿਤਾ ਪੁਰਖੀ ਜੋ ਕੰਮ ਸੀ ਜੁੱਤੀਆਂ ਗੰਢਣ ਦਾ, ਭਾਈ ਗੁਰਦਾਸ ਜੀ ਕਹਿੰਦੇ ਉਹ ਕਰਿਆ ਕਰਦੇ ਸੀ। ਜਦੋਂ ਮਹਾਰਾਜ ਆਪਣੇ ਭਗਤਾਂ ਦੀ ਵਡਿਆਈ ਕਰਾਉਂਦੇ, ਫਿਰ ਉਹ ਕੌਤਕ ਕਰਦੇ। ਇਹ ਕੌਤਕ ਕਰਾਮਾਤਾਂ ਸੁਤੇ ਸਿੱਧ ਹੁੰਦੀਆਂ, ਜਾਣ ਕੇ ਨਹੀਂ ਕੋਈ ਕਰਦਾ, ਸੁਤੇ ਸਿੱਧ ਹੋ ਜਾਂਦੀਆਂ। ਜੁੱਤੀਆਂ ਗੰਢਿਆ ਕਰਦੇ ਸੀ ਮਹਾਰਾਜ। ਭਾਈ ਗੁਰਦਾਸ ਜੀ ਕਹਿੰਦੇ ਕੋਈ ਪੰਡਤ ਸੀ ਗੰਗਾ ਰਾਮ, ਉਹਨੇ ਵਡਿਆਈ ਸੁਣੀ ਗੁਰੂ ਰਵਿਦਾਸ ਮਹਾਰਾਜ ਜੀ ਦੀ। ਮਨ 'ਚ ਸੋਚਿਆ ਵੀ ਚਲੋ ਜੋੜਾ ਵੀ ਗੰਢਾ ਲਾਂਗੇ, ਦਰਸ਼ਨ ਵੀ ਕਰ ਲਾਂਗੇ। ਆ ਗਿਆ ਮਹਾਰਾਜ ਕੋਲ, ਜਦੋਂ ਦਰਸ਼ਨ ਕੀਤੇ ਆਨੰਦ ਆ ਗਿਆ। ਸਾਧ ਸੰਗਤ, ਕਹਿਣ ਲੱਗਿਆ, ਮਹਾਰਾਜ ਆ ਜੋੜਾ ਵੀ ਗੰਢ ਦਿਓ। ਜੋੜਾ ਗੰਢ ਦਿੱਤਾ। ਉਸ ਵੇਲੇ ਪੰਡਤ ਜੀ ਨੇ ਇੱਕ ਦਮੜੀ ਦਿੱਤੀ। ਉਹ ਜਿਹੜੀ ਕਿਰਤ ਕਮਾਈ ਦੀ ਦਮੜੀ ਸੀ, ਗੁਰੂ ਰਵਿਦਾਸ ਮਹਾਰਾਜ ਨੇ ਫਿਰ ਪੰਡਤ ਜੀ ਨੂੰ ਕਿਹਾ, ਕਹਿੰਦੇ ਪੰਡਤ ਜੀ ਕਿੱਥੇ ਜਾ ਰਹੇ ਹੋ ਤੁਸੀਂ? ਕਹਿੰਦੇ ਗੰਗਾ ਇਸ਼ਨਾਨ ਹਰਿਦੁਆਰ। ਕਹਿੰਦੇ ਫਿਰ ਇਦਾਂ ਕਰਨਾ, ਜਦੋਂ ਤੁਸੀਂ ਆਪਣੀ ਭੇਟਾ ਦਓਗੇ ਗੰਗਾ ਮਾਤਾ ਨੂੰ, ਮੇਰੀ ਦਮੜੀ ਵੀ ਦੇ ਦੇਣਾ। ਪਰ ਤਰੀਕਾ ਇੱਕ ਦੇਣ ਦਾ ਦੱਸਿਆ, ਕਹਿੰਦੇ ਇਦਾਂ ਨਾ ਸੁੱਟ ਦੇਣਾ ਕਿਤੇ ਪਾਣੀ ਦੇ ਵਹਾਅ ਦੇ ਵਿੱਚ, ਜਦੋਂ ਤੱਕ ਮਾਤਾ ਹੱਥ ਕੱਢ ਕੇ ਭੇਟਾ ਨਾ ਲਵੇ ਉਦੋਂ ਤੱਕ ਭੇਟਾ ਨਹੀਂ ਦੇਣੀ। ਗੱਜ ਕੇ ਆਖੋ ਸਤਨਾਮ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪੂਰੇ ਸਤਿਗੁਰੂ। ਆਓ ਮਹਾਰਾਜ ਦੀ ਵਡਿਆਈ ਦੇ ਵਿੱਚ ਇੱਕ ਧਾਰਨਾ ਪੜ੍ਹੀਏ।